ਦੇਖੋ ਜੀ ਅੱਜ ਸਾਡੀਆਂ ਵਿਜਿਟ ਕਰਨ ਦਾ ਕਮੇਟੀ ਜੋ ਮੈਂ ਗਿਆ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸੀ ਜੇ ਲੋਕਾਂ ਦੀ ਆਪਣੇ ਕਾਫੀ ਦਿਨ ਤੋਂ ਆਪਣੇ ਉਹ ਆ ਰਹੇ ਸੀ ਕਿ ਸਾਨੂੰ ਕਿ ਸਾਡਾ ਸਿਵਰੇ ਸਾਫ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸਿਵਰੇ ਸਾਫੀਆਂ ਲੱਗੀਆਂ ਹੋਈਆਂ ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸ਼ੱਖੇ ਮਸ਼ੀਨ ਮੰਗਾ ਰਹੇ ਹਾਂ ਕਿਉਂਕਿ ਦੇਖਿਆ ਕਿ ਸਿਵਰੇ ਵਿੱਚ ਕਈਆਂ ਨੇ ਕਾਫੀ ਕੁਝ ਮਿੱਕੀ ਜੇ ਕਮਾਂ ਦੇ ਕਿ ਭਾਂਡੇ ਹੋ ਗਏ ਇਟਾਂ ਹੋ ਗਈਆਂ ਲਪਾਤੀ ਜਿਹੜੇ ਵੱਡੇ ਉਹ ਪਾ ਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਫਾਈ ਕਰਾ ਕੇ ਦਵਾਵਾਂਗੇ ਦੂਸਰਾ ਪੁਆਇੰਟ ਇਹ ਹੈ ਕਿ ਕਾਫੀ ਦਿਨ ਤੋਂ ਮਸਲਾ ਕਲੇ ਆ ਰਿਹਾ ਹੈ ਕਿ ਕਿਤੇ ਤੁਸੀਂ ਦੇਖਿਆ ਛੱਪੜ ਦੀ ਜਗਾ ਉਸ ਦੇ ਸੰਬੰਧੀ ਮੈਂ ਦੱਸਣਾ ਚਾਹਾਂਗਾ ਜਾਕੀ ਅੱਜ ਮੈਂ ਵਿਜ਼ਿਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਗਾ ਕਰਕੇ ਸਾਫ਼ ਸੁਥਰਾ ਕਰਾ ਕੇ ਚਾਰ ਦਿਵਾਰੀ ਕਰਾ ਕੇ ਤਾਂ ਕਿ ਇਨਕ੍ਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜਿਹੜਾ ਹੈ ਛੱਪੜ ਦੀ ਉਹ ਜਰੀਆ ਬਣਾਵਟ ਉਹ ਕਰਾਂਗੇ। ਔਰ ਇਹ ਨਾਰੀ ਤੁਸੀਂ ਦੇਖਿਆ ਕਿ ਘਰ ਬਣਿਆ ਹੋਇਆ ਸੀ ਉਹ ਮੈਂ ਇਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਕੋਈ ਛੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੈ ਨਿਕਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਨੇ ਛੱਪੜ ਦੇ ਕਿਉਂਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛਪੜਾਂ ਚ ਹੀ ਜਾਣਾ ਛਪੜ ਐਸ ਪਰ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰੀਆ ਨਹੀਂ ਜਾ ਸਕਦਾ ਤੇ ਉਹ ਵੀ ਅਸੀਂ ਕਹਿ ਦਿੱਤਾ ਤੀਸਰਾ ਪੁਆਇੰਟ ਸਿਗਰ ਕੀ ਰਿਗਾਰਡਿੰਗ ਨਾਲੇ ਦੇ ਉੱਪਰ ਇਨਕ੍ਰੋਚਮੈਂਟ ਜਿੱਦਾਂ ਹੁਣ ਤੁਸੀਂ ਦੇਖਿਆ ਕਿ ਅਸੀਂ ਪ੍ਰੋਪਰ ਨਾਲ ਚੱਲ ਕੇ ਦੇਖਿਆ ਸਾਰਾ ਜਿਹੜੇ ਤੇ ਅਸੀਂ ਇਹ ਕੰਦਾ ਵਾਲਿਆਂ ਨੂੰ ਹਦਾਇਤ ਕਰ ਦਿੱਤੀਏ ਨੋਟਿਸ ਕੱਢ ਦਿੱਤੇ ਆ ਕਿ ਆਪਣੇ ਜਿਹੜੇ ਆ ਕਬਜੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜੜਾ ਆ ਫੋਰਸਫੁਲੀ ਫੁਲ ਪ੍ਰੋਡਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰਾ ਐਸਟੀਪੀ ਦੀ ਗੱਲ ਕਰੀ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਤੇ ਹੁਣ ਐਸਟੀਪੀ ਵੀ ਕਾਧੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਆ ਮਿਲ ਸਕਦੀ ਹੈ ਬਸ ਇਹੀ ਮੈਂ ਤੁਹਾਡੇ ਮਰਜ਼ੇ ਬਾਰੇ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮਕੀ ਲੱਗੇ ਹੋਇਆ ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਹੈ ਕਾਧੀਆਂ ਦੇ ਜਿਹੜੇ ਛਿੜੇ ਦਿੰਤੀ ਜਾਵੇ ਪਰ ਕੁਝ ਸਾਡੇ ਵੀ ਜ਼ਿੰਮੇਵਾਰੀ ਬਣਦੀ ਹੈ ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ ਉਹ ਜਿਹੜਾ ਸਾਡੇ कूड़े ਵਾਲੇ ਘਰਾਂ ਤੋਂ ਪਲਾਸਟਿਕ ਚੁੱਕਣ ਜਾਂਦੇ ਨੇ ਉਹ ਲਿਫਾਫਿਆਂ 'ਚ ਬੰਦ ਕਰਕੇ ਦਿੰਦੇ ਨੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਫਾਫਿਆਂ ਦੀ ਤੁਸੀਂ ਆ ਵਰਤੋਂ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਹੈ ਉਹ ਦਿੱਤਾ ਜਾਵੇ ਦੁਕਾਨਦਾਰਾਂ ਦੇ ਉੱਤੇ ਰੈਗੂਲਰਲੀ ਚਲਾਨ ਕਰ ਰਹੇ ਆਂ ਬੱਟ ਹੁਣ ਇਹ ਐ ਕਿ ਮੇਰੇ ਲੋਕਾਂ ਨੂੰ ਅਪੀਲ ਹੈ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦਾ ਘਰ ਦਾ ਉਹ ਬੰਦ ਕਰਕੇ ਨਾ ਧਾਉ ਤਾਂ ਕਿ ਉਹਨੂੰ ਖੋਲ ਕੇ ਤੁਸੀਂ ਪ੍ਰੋਪਰ ਜਿਹੜਾ ਹੈ ਆਪਣਾ ਦਸਤੂਜ ਵਿੱਚ ਪਾਓ ਅਸੀਂ ਜਿਹੜੇ ਸੈਗਰੀਗੇਟਰੀ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬੱਟ ਇਹ ਹੈ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਸਾਡੇ ਲਈ ਵੀ ਸੋਖਾ ਹੋ ਜਾਂਦਾ ਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਾਫ ਸਫਾਈ ਹੈ ਉਹ ਸਾਡੇ ਸਾਰਿਆਂ ਦਾ ਇੱਕ ਮੁੱਢਲਾ ਮੈਂ ਕਹਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ ਤੇ ਹੁਣ ਜਦੋਂ ਬਸਾਟਾਂ ਆ ਗਈਆਂ ਸਪ ਸਪੋਲੀਆ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੱਛਰ ਮੁਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ ਦੁਆਲੇ ਅਸੀਂ ਸਫਾਈ ਰੱਖੀਏ ਬਾਕੀ ਮੈਂ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਤੇਜੀ ਨਾਲ ਕਰੋ ਦੇਖੋ ਜੀ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਕੱਪੜਾ ਉਹ ਤੋਂ ਸੀ ਕਿ ਕਿੰਬੇ ਦੁੱਧਾ ਛੱਪੜਾ ਅਸੀਂ ਨਹੀਂ ਛੱਪੜ ਹੀ ਬਰਕਰਾਰਾ ਖਾਂਗੇ ਕਰਕੇ ਤੇ ਜਿਹੜੇ ਆਪਣੇ ਘਰ ਵਗੈਰਾ ਟਾਵਾਂਗੇ ਬਾਈ ਕਰਦੇ ਜੀ ਕਿ ਉਹਨਾਂ ਨਹੀਂ ਪੱਥਰ ਰੱਖਿਆ ਉਹੀ ਬੈਕ ਡਿਸਕਸ਼ਨ ਕਰ ਲਾਂਗੇ ਉਹਨਾਂ ਨੂੰ ਵੀ ਬੁਲਾ ਕੇ ਜਿਹੜੇ ਆ ਉਰੇ ਤੇ ਉਪਰ ਜੋ ਵੀ ਅਗਲੀ ਕਾਰਵਾਈਆਂ ਹਾਂ ਤਾਂ